ਪਿੰਡ ਚੰਨੂਵਾਲਾ ਤੋਂ ਲੈ ਕੇ ਬੰਬੀਹਾ ਭਾਈ ਤੱਕ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਵਾਲਾ ਰੋਡ ਹੈ ਜਿਹੜਾ ਬਣਨਾ ਸ਼ੁਰੂ ਹੋਇਆ ਹੈ। ਸੋ ਉਸ ਰੋਡ ਨੂੰ ਲੈ ਕੇ ਪਿੰਡ ਮਾੜੀ ਮੁਸਤਫਾ ਦੇ ਵਿੱਚ ਇੱਕ ਵੱਡਾ ਵਿਵਾਦ ਸ਼ੁਰੂ ਹੋਇਆ ਹੈ। ਵਿਵਾਦ ਦਾ ਕਾਰਨ ਹੈ ਕਿ ਜਦੋਂ ਆਪਾਂ ਮਾੜੀ ਮੁਸਤਫਾ ਤੋਂ ਠੱਠੀ ਭਾਈ ਵੱਲ ਨੂੰ ਤੁਰਦੇ ਹਾਂ ਤਾਂ ਆ ਸਾਹਮਣੇ ਇੱਕ ਬਸਤੀ ਹੈ, ਗਰੀਬ ਭਾਈਚਾਰੇ ਦੀ ਬਸਤੀ ਹੈ ਜਿਹੜੀ। ਇਸ ਬਸਤੀ ਦੇ ਕੋਲੋਂ ਆ ਕੇ ਜਿਹੜੀ ਸੜਕ ਹੈ ਮਹਿਕਮੇ ਨੇ ਬੇਹੱਦ ਜ਼ਿਆਦਾ ਉੱਚੀ ਚੱਕੀ ਹੈ। ਇਹ ਇਸ ਬਸਤੀ ਦਾ ਦੋਸ਼ ਹੈ ਕਿ ਇਹਨਾਂ ਨੇ ਇੱਥੋਂ ਲੋੜ ਤੋਂ ਜ਼ਿਆਦਾ ਚੱਕਣ ਕਰਕੇ ਜਿਹੜੀ ਇਹ ਬਸਤੀ ਹੈ ਸਾਹਮਣੇ ਤੁਹਾਨੂੰ ਦਿਖ ਰਹੀ ਹੈ, ਇਹਦਾ ਸਾਰੇ ਹੀ ਜਿਹੜੇ ਗਰੀਬ ਘਰਾਂ ਦੇ ਅ, ਜਿਹੜੇ ਹੈਗੇ ਨੇ ਘਰ ਗਰੀਬ ਨੇ ਤੇ ਇਹਨਾਂ ਦੇ ਅੰਦਰ ਜਿਹੜਾ ਪਾਣੀ ਭਰਨ ਦੀ ਜਿਹੜੀ ਉਹਨਾਂ ਨੇ ਕਿਹਾ ਕਿ ਦੋਸ਼ ਲਾਏ ਨੇ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਭਰੇਗਾ। ਤੇ ਇਸ ਦੇ ਨਾਲ ਹੀ ਜਿਹੜੀ ਅ, ਉਹਨਾਂ ਨੇ ਇਹ ਵੀ ਕਿਹਾ ਵੀ ਇਹ ਸੜਕ ਦੇ ਵਿੱਚ ਬਣਾਉਣ ਦੇ ਵਿੱਚ ਪੱਖਪਾਤ ਕੀਤਾ ਜਾ ਰਿਹਾ, ਕਿਉਂਕਿ ਅੱਗੇ ਜਾ ਕੇ ਜਿਹੜਾ ਉਹਨਾਂ ਨੇ ਪੱਥਰ ਪਾਉਣਾ ਛੱਡਤਾ। ਉਧਰਲੀ ਸਾਈਡ ਵੀ ਇੱਕ ਜਿਹੜਾ ਸਾਹਮਣੇ ਮਾ- ਜਿੱਧਰ ਨੂੰ ਮਾੜੀ ਮੁਸਤਫਾ ਅੱਡਾ ਦਿਖਦਾ ਹੈ, ਉਧਰਲੀ ਸਾਈਡ ਨੂੰ ਪੱਥਰ ਨਹੀਂ ਪਾਇਆ, ਉਧਰ ਇੱਕ ਅ, ਡੂੰਘਾ ਟੋਆ ਵਰਗਾ ਜਿਹੜੀ ਸਥਿਤੀ ਬਣ ਗਈ ਹੈ ਤੇ ਇਸ ਜਗ੍ਹਾ ਤੇ ਜਿਹੜਾ ਲੋੜ ਤੋਂ ਜ਼ਿਆਦਾ ਪੱਥਰ ਪਾ ਕੇ ਚੱਕਿਆ ਗਿਆ, ਜਿਸ ਨਾਲ ਪੂਰੀ ਬਸਤੀ ਦੇ ਲੋਕ ਜਿਹੜੇ ਇਸ ਸਮੱਸਿਆ ਦਾ ਸਾਹਮਣਾ ਕਰਨਗੇ। ਲੋਕ ਇਕੱਠੇ ਹੋਏ ਆ, ਗੱਲਬਾਤ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ, ਕੀ ਸਮੱਸਿਆ ਉਹਨਾਂ ਨੂੰ ਇਸ ਜਿਹੜੀ ਹੈਗੇ ਸੜਕ ਸੰਬੰਧੀ। ਸਾਬਕਾ ਸਰਪੰਚ ਦਰਸ਼ਨ ਸਿੰਘ ਵੀ ਇਸ ਜਗ੍ਹਾ ਤੇ ਪਹੁੰਚੇ ਹੈ। ਸੋ ਅ, ਲੋਕ ਇਸ ਬਸਤੀ ਤੇ ਪਹੁੰਚੇ ਹੈ ਇੱਥੇ ਆਪੋ ਆਪਣੀ ਸਮੱਸਿਆ ਦੱਸਣ ਦੇ ਲਈ ਕਿ ਸੜਕ ਦੇ ਉੱਤੇ ਇਸ ਸੜਕ ਬਣਨ ਨਾਲ, ਉੱਚੀ ਹੋਣ ਨਾਲ ਉਹਨਾਂ ਨੂੰ ਕੀ ਸਮੱਸਿਆ ਹੈ।
ਹਾਂਜੀ, ਮੈਂ ਦਰਸ਼ਨ ਸਿੰਘ ਸਰਪੰਚ ਸਾਬਕਾ ਬੋਲਦਾ ਹਾਂ ਜੀ। ਆਪਣਾ ਆ ਗਰੀਬ ਬਸਤੀ ਰਹਿੰਦੀ ਆ, ਘੱਟ ਤੋਂ ਘੱਟ ਪੰਜਾਹ ਸੱਠ ਘਰ ਆ ਦੋਨਾਂ ਠੱਠੀ ਭਾਈ ਰੋਡ ਤੇ, ਦੋਨਾਂ ਪਾਸਿਆਂ ਗਲੀ ਜਾਂਦੀ ਇਹ। ਆਪਣਾ ਇਸ ਗਲੀ ਦਾ ਪਾਣੀ ਦੱਸੋ ਕਿੱਧਰ ਲੰਘੂਗਾ? ਸੜਕ ਦੇ ਮੂਹਰੇ ਬੰਨ ਮਾਰਤਾ ਇਹਨਾਂ ਨੇ। ਪਿੱਛੋਂ ਵੀ ਅਮ, ਸੜਕ ਨੀਵੀਂ ਆ, ਪਿੰਡ ਵੱਲੋਂ ਵੀ ਨੀਵੀਂ ਆ ਤੇ ਦੂਜੇ ਠੱਠੀ ਵੱਲੋਂ ਵੀ ਨੀਵੀਂ ਆ ਸੜਕ। ਇੱਥੇ ਜਿਵੇਂ ਆਪਾਂ ਪੁਲ ਬੰਨ੍ਹਦੇ ਹੁੰਨੇ ਆ, ਪੁਲ ਬੰਨ੍ਹਤਾ ਇੱਕ ਪੱਥਰ ਪਾ ਪਾ, ਚਾਰ ਵਾਰੀ ਪੱਥਰ ਪਾਤਾ ਘੱਟ ਤੋਂ ਘੱਟ। ਤੁਸੀਂ ਆਪ ਆ ਕੇ ਮੌਕਾ ਬੇਸ਼ੱਕ ਦੀ ਵੇਖ ਸਕਦੇ ਇੱਥੇ, ਜੇ ਕੋਈ ਅਸੀਂ ਗਲਤ ਬੋਲਦੇ ਹਾਂ, ਕੋਈ ਝੂਠ ਬੋਲਦੇ ਹਾਂ। ਤੇ ਆਪਣਾ ਜੇ ਆਪਾਂ ਸੋਚ ਗਏ ਤਾਂ ਆਪਾਂ ਇਨਸਾਫ ਕਰਨਾ ਹੁੰਦਾ ਸਭ ਦਾ, ਵੀ ਇੱਕੋ ਜਿਹੇ ਸਾਰੇ ਭੈਣ ਭਾਈ ਰਹਿਣ। ਤੇ ਜੇ ਆਪਾਂ ਦਵੈਤ ਕਿਸੇ ਨਾਲ ਕਰਗੇ ਤਾਂ ਉਹ ਪ੍ਰਮਾਤਮਾ ਵੇਂਹਦਾ ਵੀ ਉਹਦੇ ਨਾਲ ਫਿਰ ਮੁੜ ਕੇ ਕੀ ਹੋਊਗਾ, ਉਹ ਨਿਆਂ ਉਹਨੇ ਕਰਨਾ ਪ੍ਰਮਾਤਮਾ ਨੇ।
ਇਸ
ਹਾਂ ਜੀ, ਇੱਕ ਮੰਗ ਕਰਦੇ ਤੁਹਾਥੋਂ ਵੀ ਇਹ ਲੈਵਲ ਹੋ ਜਾਵੇ, ਪਿੱਛੋਂ ਵੀ ਸੜਕ ਦਾ ਤੇ ਅੱਗੋਂ ਵੀ ਸੜਕ ਦਾ, ਉੱਥੇ ਉੱਥੋਂ ਤੱਕ ਖਿਲਾਰਿਆ ਜਾਵੇ ਪੱਥਰ, ਇਹ ਚੱਕਿਆ ਜਾਵੇ। ਜੇ ਨਾ ਚੱਕਿਆ ਤਾਂ ਅਸੀਂ ਇੱਥੇ ਹੋਰ ਵੀ ਕੋਈ ਐਕਸ਼ਨ ਲੈ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬੇਨਤੀ ਕਰਦੇ ਹਾਂ ਜੀ ਪੰਜਾਬ ਸਰਕਾਰ ਨੂੰ ਤੋਂ ਜੋ ਤੇ ਆ ਜਿਹੜਾ ਰੋਡ ਮਹਿਕਮਾ ਸੜਕਾਂ ਬਣਾਉਂਦੇ ਉਹਨਾਂ ਨੂੰ, ਸਾਡੇ ਨਾ ਠੱਠੀ ਭਾਈ ਤੋਂ ਮਬੀਹਾ ਭਾਈ ਅਠਾਰਾਂ ਫੁੱਟਾ ਰੋਡ ਬਣ ਰਿਹਾ ਬਾਰਾਂ ਜ਼ੀਰੋ ਦੋ। ਇਹ ਨਾ ਜੀ ਇੱਥੇ ਸਾਡੇ ਅੱਡੇ ਤੋਂ ਘੱਟੋ ਘੱਟ ਵੀ ਪੰਜ ਕਿੱਲੇ ਦੂਰੀ ਤੇ ਸਾਡੇ ਨਾ ਐਸਸੀ ਭਾਈਚਾਰੇ ਦੇ ਘਰ ਆ ਜਾਂਦੇ ਆ, ਯਾਨੀ ਕਿ ਮਾਈਆਂ ਸਿੱਖਾਂ ਦੇ ਘਰ ਆ ਜਾਂਦੇ ਆ। ਅਸੀਂ ਗਰੀਬ ਬੰਦੇ ਆ ਤੇ ਸਾਡੇ ਘਰਾਂ ਕੋਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇੰਨੀ ਕੁ ਉੱਚੀ ਸੜਕ ਚੱਕਤੀ ਆ ਕਿ ਸਾਡੇ ਮੀਂਹ ਦਾ ਪਾਣੀ ਕਿਸੇ ਪਾਸੇ ਵੀ ਨਹੀਂ ਲੰਘਣਾ, ਉਹ ਸਾਡੇ ਘਰ ਡੁੱਬਣਗੇ ਜੀ। ਸਾਡੇ ਘਰ ਡੁੱਬਣੇ ਕੇ ਛੱਡ ਕੇ ਕਿੰਜ- ਕਈ ਘਰ ਸਾਡੇ ਗਰੀਬ ਇਹੋ ਜਿਹੇ ਆ ਕਿ ਡਿੱਗ ਵੀ ਸਕਦੇ ਆ। ਦਿਹਾੜੀਦਾਰ ਬੰਦੇ ਆ, ਮਜ਼ਦੂਰ ਬੰਦੇ ਆ, ਵੀ ਸਾਡੇ ਕੋਲੇ ਇੰਨੀ ਔਕਾਤ ਹੈ ਨਹੀਂ ਕਿ ਅਸੀਂ ਹਰ ਏਰੀਆ ਦਾ ਘਰ ਪਾਲਿਆ ਕਰਕੇ। ਆ ਮੈਂ ਕਹਿਣਾ ਚਾਹੁੰਦਾ, ਪੱਥਰ ਇੰਨਾ ਕੁ ਪਾਤਾ ਇਹਨਾਂ ਨੇ ਸਾਡੇ ਘਰਾਂ ਦੇ ਕੋਲੇ ਕੋਲੇ ਕਿ ਇੱਥੇ ਪੂਰਾ ਵਧੀਆ ਬੰਨ ਬਣਾਤਾ ਵੀ ਇੱਥੋਂ ਘਰਾਂ ਦਾ ਪਾਣੀ ਜਾਂ ਮੀਂਹ ਦਾ ਪਾਣੀ ਕਿਸੇ ਪਾਸੇ ਨਾ ਨਿਕਲ ਸਕੇ। ਤੇ ਸਾਡੇ ਅੱਗੇ ਸੜਕ ਨੀਵੀਂ ਸੀ, ਵਧੀਆ ਪਾਣੀ ਖੇਤਾਂ ਗਲੀ ਜਾ ਵੜਦਾ ਸੀ, ਮੀਂਹ ਦਾ ਪਾਣੀ ਆਉਂਦਾ ਸੀ, ਨਿਕਲ ਜਾਂਦਾ ਸੀ। ਬਾਈ ਜੀ, ਅਸੀਂ ਚਾਹੁੰਦੇ ਹਾਂ ਕਿ ਮਹਿਕਮੇ ਨੂੰ ਚਾਹੁੰਦੇ ਹਾਂ, ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਇੱਥੋਂ ਪੱਥਰ ਖਿੱਚ ਕੇ ਇੱਕੋ ਜਿਹਾ ਲੈਵਲ ਕੀਤਾ ਜਾਵੇ। ਠੀਕ ਹੈ ਜੀ, ਸੜਕ ਬਣਨ ਤੋਂ ਨਹੀਂ ਰੋਕ ਰਹੇ ਵੀ ਸੜਕ ਨਾ ਬਣੇ, ਸੜਕ ਬਣਨੀ ਚਾਹੀਦੀ ਆ, ਪਰ ਕਿ ਸਟੈਂਡ ਨਾਲ ਬਣਨੀ ਚਾਹੀਦੀ ਹੈ। ਇਹ ਥੋੜ੍ਹੀ ਕਿ ਸਾਡੇ ਐਸਸੀ ਭਾਈਚਾਰੇ ਦੇ ਘਰ ਆ ਵੀ ਸਾਡੀ ਕੋਈ ਸੁਣਵਾਈ ਨਹੀਂ ਗੀ, ਸਾਡੇ ਘਰਾਂ ਮੂਹਰੇ ਆ ਕੇ ਤੁਸੀਂ ਇੰਨੇ ਐਡਾ ਵੱਡਾ ਪੁਲ ਬਣਾਤਾ, ਚਾਰ ਚਾਰ ਲੇਣਾ ਪੱਥਰ ਦੀਆਂ ਪਾਤੀਆਂ ਇਹਨਾਂ ਨੇ। ਤੇ ਇਸ ਕਰਕੇ ਪੱਥਰ ਨੂੰ ਖਿੱਚਿਆ ਜਾਵੇ। ਅਗਰ ਵੇ ਜੇ ਸਰਕਾਰ ਜਾਂ ਇਹ ਮਹਿਕਮਾ ਸਾਡੀ ਨਹੀਂ ਗੱਲ ਸੁਣਦਾ, ਅਸੀਂ ਇਹ ਚੀਜ਼ ਦਾ ਪੂਰਾ ਘਿਰਾਓ ਕਰਾਂਗੇ। ਅਸੀਂ ਬਾਈ ਜੀ ਇੱਥੇ ਲੁੱਕ ਨਹੀਂ ਪੈਣ ਦੇਣੀਗੀ, ਕੁਛ ਮਰਜ਼ੀ ਹੋ ਜੇ, ਠੀਕ ਆ ਨਾ। ਦੂਜਾ ਨੰਬਰ ਜੀ, ਇਹ ਸਾਡੇ ਪਿੰਡ ਦੇ ਕੋਈ ਮੋਹਤਬਾਰ ਬੰਦੇ ਆ ਆਮ ਪਾਰਟੀ ਦੇ, ਜਿਨ੍ਹਾਂ ਨੇ ਇੱਥੇ ਮਿੱਟੀ ਪਾਈ ਆ। ਆਮ ਪਾਰਟੀ ਦੇ ਬੰਦਿਆਂ ਨੇ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਮਿੱਟੀ ਪਾਈ ਆ। ਉਹਨਾਂ ਨੇ ਐਸਸੀ ਭਾਈਚਾਰੇ ਦੇ ਘਰਾਂ ਕੋਲ ਤਾਂ ਮਿੱਟੀ ਪਾਤੀ, ਫਿਰ ਜਰਨਲ ਦੇ ਘਰਾਂ ਕੋਲੇ ਵੀ ਗਾਂਹ ਮਿੱਟੀ ਪਾ ਕੇ ਉੱਚੀ ਸੜਕ ਕਰਦੇ। ਉਹਨਾਂ ਦੇ ਘਰਾਂ ਕੋਲ ਤਾਂ ਸੜਕ ਇਹਨਾਂ ਨੇ ਬਾਈ ਜੀ ਪੂਰਾ ਵਿਤਕਰਾ ਕੀਤਾ ਸਾਡੇ ਐਸਸੀ ਭਾਈਚਾਰੇ ਦੇ ਨਾਲ। ਸਾਡੇ ਘਰਾਂ ਕੋਲੋਂ ਪੂਰੀ ਸੜਕ ਉੱਚੀ ਚੱਕਤੀ ਆ ਵੀ ਇਹਨਾਂ ਦਾ ਪਾਣੀ ਕਿਸੇ ਪਾਸੇ ਨਹੀਂ। ਅੱਗੇ ਹੀ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ, ਸਾਡੇ ਘਰਾਂ ਦਾ ਅੱਗੇ ਪਾਣੀ ਹੈ ਨਹੀਂ, ਤੇ ਹੁਣ ਸਾਡੇ ਜਦੋਂ ਮੀਂਹ ਦਾ ਮੀਂਹ ਆਇਆ ਕਰੂਗਾ ਤੇ ਸਾਡਾ ਪਾਣੀ ਕਿੱਧਰ ਨਿਕਲੂਗਾ? ਇਹ ਬਈ ਆਮ ਪਾਰਟੀ ਵਾਲੇ ਬੰਦਿਆਂ ਨੇ ਖਾਸ ਕਰਕੇ ਆਪਦੇ ਕੋਲੋਂ ਟਰੈਕਟਰ ਟਰਾਲੀਆਂ ਦਾ ਆ ਕੇ ਸਾਡੇ ਘਰਾਂ ਮੂਹਰੇ ਬੰਨ ਮਾਰਿਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਸ ਮਹਿਕਮੇ ਸੜਕ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਸਾਡੀ ਸੜਕ ਇਹ ਬਈ ਬਣਨੀ ਵੀ ਚਾਹੀਦੀ ਆ, ਪਰ ਬਣੀ ਨੀਵੀਂ, ਸਾਡੇ ਪਾਣੀ ਦਾ ਨਿਕਾਸ ਹੁੰਦਾ ਰਹਿ ਜੇ, ਠੀਕ ਆ। ਸਾਡੀ ਬਾਕੀ ਸਾਰੀ ਸਾਡੇ ਪਿੰਡ ਦੀ ਪੰਚਾਇਤ ਆ, ਸਰਪੰਚ ਸਾਹਿਬ ਗੁਰਤੇਜ ਸਿੰਘ ਸਾਡੇ ਨਾਲ ਸਹਿਮਤ ਆ, ਉਹ ਵੀ ਇਹ ਗੱਲ ਕਹਿੰਦੇ ਆ ਭਾਈ ਸੜਕ ਨੀਵੀਂ ਹੋਣੀ ਚਾਹੀਦੀ ਆ, ਇਹਨਾਂ ਦਾ ਪਾਣੀ ਨਹੀਂ ਨਿਕਲਣਾਗਾ। ਧੰਨਵਾਦ ਜੀ, ਬਹੁਤ ਮਿਹਰਬਾਨੀ। ਦੂਜੀ ਬੇਨਤੀ ਇਹ ਜੀ, ਜੇ ਮਹਿਕਮਾ ਸਾਡੀ ਨਹੀਂ ਗੱਲ ਸੁਣਦਾਗਾ, ਸਰਕਾਰ ਸਾਡੀ ਨਹੀਂ ਗੱਲ ਸੁਣਦੀ, ਇੱਥੇ ਹੀ ਸੜਕ ਬਣਾਉਂਦੀ, ਸਾਡੀ ਅਗਲੀ ਕਾਰਵਾਈ ਇਹ ਹੋਊਗੀ, ਸੜਕ ਬੰਦ ਨਹੀਂ ਦੇਣੀਗੀ। ਅਸੀਂ ਇੱਥੇ ਧਰਨਾ ਲਾਵਾਂਗੇ, ਆਪਦੇ ਜਵਾਕ ਲੈ ਕੇ, ਬੁੜੀਆਂ ਲੈ ਕੇ ਇੱਥੇ ਬੈਠਾਂਗੇ। ਅਸੀਂ ਕੋਈ ਗੱਡੀ ਨਹੀਂ ਇਹਨਾਂ ਦੀ ਪੱਥਰ ਦੀ ਲੈਣ ਦੇਣੀ, ਕੁਛ ਨਹੀਂ ਹੋਣ ਦੇਣਾ। ਫੇਰ ਸਾਨੂੰ ਕੁਛ ਮਰਜ਼ੀ ਹੋਏ, ਚਾਹੇ ਸਾਨੂੰ ਪ੍ਰਸ਼ਾਸਨ ਆ ਜਾਏ, ਫੜ ਕੇ ਲੈ ਜੇ, ਕੁਛ ਮਰਜ਼ੀ ਗੱਲ ਏ, ਫਿਰ ਅਸੀਂ ਪੂਰਾ ਘਿਰਾਓ ਕਰਾਂਗੇ। ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੀ ਸੱਦਾਂਗੇ। ਪੂਰੀ ਤਰ੍ਹਾਂ ਤੁਹਾਨੂੰ ਘਰ ਵਿਖਾ ਦਿੰਦੇ ਹਾਂ ਬਾਈ ਜੀ। ਬਾਹਲੀ ਗੱਲ, ਸਾਡੇ ਆ ਗਰੀਬਾਂ ਦੇ ਘਰ ਵੇਖ ਲਓ ਆ ਕੇ, ਤੁਸੀਂ ਵੇਖ ਲਓ ਵੀ ਇਹ ਘਰ ਦਾ ਪਾਣੀ ਕਿਸ ਤਰ੍ਹਾਂ ਨਿਕਲੂਗਾ।
ਸਾਨੂੰ ਡੋਬਣਾ ਆ, ਵੇਖ ਉਧਰ।
ਆਹ ਬਾਈ ਜੀ ਘਰ ਵੇਖ ਲਓ, ਆਹ ਜਿਹੜਾ ਸਾਡੇ ਬਜ਼ੁਰਗ ਦਾ ਘਰ ਆ ਨਾ, ਇਹਦੇ ਲੜਕਾ ਵੀ ਹੈ ਨੀਗਾ। ਘਰ ਵੇਖ ਲਓ ਕਿੰਨਾ ਨੀਵਾਂ, ਗਾਂਹ ਤੁਸੀਂ ਘਰ ਨੂੰ ਝਾਤੀ ਮਰਾ ਦਿਓ ਲੈ ਵੀ ਇਹਦੇ ਘਰ ਦਾ ਪਾਣੀ ਕਿੱਧਰਲੇ ਪਾਸੇ ਜਾਊ। ਰੋਡ ਦੇ ਉੱਤੇ ਘਰ, ਤੁਸੀਂ ਆਹ ਨੀਵਾਂ ਵੇਖੋ ਕਿੰਨਾ ਹੋ ਗਿਆ ਥਾਂ, ਰੋਡ ਕਿੰਨਾ ਉੱਚਾ ਹੋ ਗਿਆ।
ਕੀ ਅਸੀਂ ਕਿੱਧਰ ਜਾਵਾਂਗੇ?
ਆਹ ਮਾਤਾ ਤੂੰ ਦੱਸ ਦੇ ਵੀ ਤੇਰਾ ਘਰ ਕਿੰਨਾ ਡੁੱਬ ਗਿਆ।
ਹਾਂ, ਤਾਂ ਤਾਂ ਨਾ ਸਾਡਾ ਘਰ ਬਹੁਤ ਜ਼ਿਆਦਾ ਤੋਂ ਜ਼ਿਆਦਾ ਨੀਵਾਂ, ਅਸੀਂ ਕਿਵੇਂ ਲੰਘਾਂਗੇ ਉੱਥੋਂ ਦੀ? ਪਾਣੀ ਆ ਗਿਆ ਉੱਥੋਂ ਵਿੱਚ ਦੀ, ਠੀਕ ਹੈ ਨਾ? ਸਾਨੂੰ ਵੀ ਕੋਈ ਮਸਲਾ ਹੱਲ ਕਰੋ ਸਾਡੇ ਸੜਕ ਦਾ।
ਨੀਵੀਂ ਬਣਨੀ ਚਾਹੀਦੀ।
ਉੱਚੀ ਨੀਵੀਂ ਕਰਤੀ, ਉੱਚੀ ਕਰਤੀ ਸੜਕ, ਘਰ ਸਾਡੇ ਨੀਵੇਂ ਆ। ਅਸੀਂ ਪਾਣੀ ਕੱਢਾਂਗੇ ਤਾਂ ਕੱਢਾਂਗੇ ਕਿੱਧਰ ਦੀ ਅਸੀਂ? ਸਾਨੂੰ ਵੀ ਉਹ ਦੱਸੋ ਵੀ ਕਿੱਥੇ ਕੱਢ ਕੇ ਪਾਣੀ ਅਸੀਂ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਬਾਕੀ ਇਹਨਾਂ ਨੇ ਹੋਰ ਕਿਸੇ ਜਗ੍ਹਾ ਤੋਂ ਸੜਕ ਉੱਚੀ ਨਹੀਂ ਚੱਕੀ ਗਈ, ਸਾਰੀ ਪੀਸੀ ਪਾਈ ਆ, ਪੱਥਰ ਕਿਤੇ ਨਹੀਂ ਪਾਇਆ। ਸਿਰਫ ਸਾਡੇ ਆ ਪੰਜਾਹ ਸੱਠਾਂ ਘਰਾਂ ਕੋਲ ਹੀ ਇਹਨਾਂ ਨੇ ਪੱਥਰ ਪਾ ਕੇ ਸੜਕ ਉੱਚੀ ਕਰਤੀ ਆ। ਚਾਰ ਵਾਰੀ ਪੱਥਰ ਪਾਤਾ ਇੱਥੇ। ਬਲਕਿ ਅੱਗੇ ਇੱਕ ਸੜਕ ਇੱਥੋਂ ਬਿਲਕੁਲ ਵੀ ਨਹੀਂ ਟੁੱਟੀ ਸੀ, ਨਾਰਮਲੀ ਟੁੱਟੀ ਸੀ ਕੋਈ, ਯਾਨੀ ਕਿ ਆਪਾਂ ਸੌ ਚੋਂ ਪੰਜ ਸੱਤ ਪਰਸੈਂਟ ਕਹਿ ਦਈਏ ਟੁੱਟੀ ਸੀ, ਫੇਰ ਵੀ ਕਈ ਨਾਲ ਨੇ ਇੱਥੇ ਇਹਨਾਂ ਨੇ ਚਾਰ ਵਾਰੀ ਪੱਥਰ ਪਾ ਕੇ ਪੂਰਾ ਵੱਡਾ ਬੰਨ ਕਰਤਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਮਹਿਕਮੇ ਤੋਂ ਵੀ ਮੰਗ ਕਰਦੇ ਹਾਂ ਵੀ ਇੱਥੋਂ ਵੀ ਸੜਕ ਬਣਨੀ ਵੀ ਚਾਹੀਦੀ, ਪਰ ਬਣੇ ਨੀਵੀਂ, ਸਾਡਾ ਪਾਣੀ ਨਿਕਲਣਾ ਚਾਹੀਦਾ। ਅਗਰ ਵੇ ਜੇ ਨਾ ਸਾਡੀ ਕਿਸੇ ਨੇ ਗੱਲ ਸੁਣੀ ਬਈ, ਅਸੀਂ ਪੂਰਾ ਧਰਨਾ ਲਾਵਾਂਗੇ, ਪੂਰਾ ਘਿਰਾਓ ਕਰਾਂਗੇ, ਅਸੀਂ ਇੱਥੋਂ ਰੋਡ ਬੰਨ ਨਹੀਂ ਦੇਣਾ ਬਸ।
ਇੱਕ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰੀ ਇਹੀ ਮੰਗ ਹੈ ਵੀ ਜਿਹੜੇ ਘਰੇ ਅਸੀਂ ਖੜੇ ਆ, ਇਹਦੇ ਕੱਲੀਆਂ ਪੰਜ ਬੇਟੀਆਂ ਹੀ ਆ, ਬੇਟਾ ਹੈ ਨਹੀਂ। ਤੋ ਇਹਦੇ ਘਰ ਵਾਲਾ ਅਪੰਗ ਹੈ, ਲਤੜਿਆ ਗਿਆ ਸੀ ਪਸ਼ੂਆਂ ਥੱਲੇ। ਤਾਂ ਇਹਦੀ ਬਹੁਤ ਜ਼ਿਆਦਾ ਮਜਬੂਰੀ ਹੈ, ਸਾਡੇ ਨਾਲੋਂ ਵੀ ਜ਼ਿਆਦਾ ਹੈ। ਜਿਹੜੇ ਅਸੀਂ ਅਗਲੇ ਘਰ ਆ ਨਾ, ਉਦੋਂ ਵੀ ਜ਼ਿਆਦਾ ਮਜਬੂਰੀ ਹੈ ਇਹਦੀ। ਬਸ ਇਹੀ ਸਾਡੀ ਮੰਗ ਹੈ। ਅਸੀਂ ਸਾਰੇ ਬਾਰੇ ਸੋਚਣਾ, ਮੈਂ ਇਕੱਲੀ ਆਪਦੇ ਘਰ ਬਾਰੇ ਨਹੀਂ ਸੋਚਣਾ।
ਇਹ ਸਾਡੀ ਇੱਕੋ ਹੀ ਮੰਗ ਆ ਸਾਰਿਆਂ ਦੀ, ਕਿਉਂਕਿ ਇਹ ਜੋ ਦ- ਸਾਬਕਾ ਦਰਸ਼ਨ ਸਿੰਘ ਸਰਪੰਚ ਦੇ ਘਰ ਤੋਂ ਲੈ ਕੇ ਤੇ ਉਦੋਂ ਜਰਨਲ ਘਰ ਆ ਕੁਛ, ਉੱਥੋਂ ਲੈ ਕੇ ਵਿਚਾਲੇ ਵਿਚਾਲੇ ਸਾਡੇ ਘਰ ਆ। ਸਾਡੇ ਘਰਾਂ ਕੋਲੇ ਦੋ ਤੋਂ ਡੇਢ ਫੁੱਟ ਪੱਥਰ ਪਿਆ ਕੱਲਾ, ਕਿਉਂਕਿ ਨਾ ਤਾਂ ਇਦੋਂ ਇੱਧਰ ਨੂੰ ਧਰਮਸ਼ਾਲਾ ਵੱਲ ਨੂੰ ਪਿਆ ਏ ਮਾੜੀ ਪਿੰਡ ਡੱਲੀ ਨੂੰ, ਨਾ ਗਾਂਹ ਠੱਠੀ ਪਿੰਡ ਡੱਲੀ ਨੂੰ ਪਾਇਆ ਗਿਆ ਏ। ਤੇ ਇਹ ਕੀ ਨਾਲ ਲੈਂਦੇ, ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੋ ਰਿਹਾ ਏ। ਇਹ ਕੀ ਨਾਲ ਲੈਂਦੇ ਆ, ਖੇਤਾਂ 'ਚੋਂ ਜੋ ਜਿੰਨੇ ਵੀ ਘਰ ਆ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ, ਝਾੜੂ ਵਾਲਿਆਂ ਨਾਲ ਮੇਨ ਤਾਂ ਝਾੜੂ ਵਾਲੇ ਹੀ ਆ। ਤੇ ਇਹਨਾਂ ਨੇ ਕੀ ਇਹਨਾਂ ਨੇ ਤੇ ਆਪਦੇ ਟਰੈਕਟਰ ਲਾ ਕੇ ਮਿੱਟੀ ਪਾਤੀ ਬਾਈ ਜੀ, ਨਾ ਸਾਨੂੰ ਪੁੱਛਿਆ ਵੀ ਅਸੀਂ ਤੁਹਾਡੇ ਬਾਰਾਂ 'ਚ ਮਿੱਟੀ ਪਾ ਰਹੇ ਆ ਬਾਈ, ਪਾ ਦਗੇ ਜਾਂ ਕਿਉਂ ਨਾ ਪਾ ਗਏ। ਤੇ ਅਸੀਂ ਇਹ ਸਾਡੇ ਇੱਥੇ ਪਰਸੋਂ ਬਹੁਤ ਵਾਰ ਬੰਦੇ ਝਾੜੂ ਵਾਲੇ ਵੀ ਆਏ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਗੁਰਭੇਜ ਸਿੰਘ ਨੂੰ ਵੀ ਬਾਈ ਸਾਡਾ ਕੋਈ ਮਸਲਾ ਹੱਲ ਕਰਾ ਦੇ। ਉਹ ਸਾਨੂੰ ਇੱਕੋ ਗੱਲ ਹੀ ਕਹਿ ਕੇ ਤੁਰ ਗਿਆ, ਕਹਿੰਦਾ ਬਾਈ ਜੀ ਮੈਂ ਐਮਐਲਏ ਨੂੰ ਕਹਿਤਾ, ਮੈਂ ਕੀ ਨਾਲ ਲੈਂਦੇ ਆ ਉੱਥੇ ਐਸਡੀਐਮ ਸਾਹਿਬ ਨੂੰ ਕਹਿਤਾ। ਨਾ ਤੇ ਇੱਥੇ ਕੋਈ ਸਾਡੇ ਕਹਿਣ ਤੇ ਪ੍ਰਸ਼ਾਸਨ ਦਾ ਬੰਦਾ ਪਹੁੰਚਾ ਤੇ ਨਾ ਕੋਈ ਬਾਈ ਜੀ ਪੰਜਾਬ ਸਰਕਾਰ ਦਾ ਬੰਦਾ ਪਹੁੰਚਿਆ। ਅਸੀਂ ਇੱਕੋ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਸੜਕ ਉੱਚੀ ਕਰਨ ਨੂੰ ਲੈ ਕੇ ਜਿਹੜੇ ਇਸ ਬਸਤੀ ਅ, ਦਾ ਵਿਵਾਦ ਹੈ, ਜਿਹੜਾ ਇਸ ਬਸਤੀ ਦੇ ਦੋਸ਼ ਨੇ, ਉਹਨਾਂ ਸੰਬੰਧੀ ਜਿਹੜੇ ਇਸ ਸੜਕ ਨੂੰ ਦੇਖ ਰਹੇ ਨੇ ਅ, ਅਧਿਕਾਰੀ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਵੀ ਹੋਈ ਹੈ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀ ਬਸਤੀ ਦੀ ਸਮੱਸਿਆ ਹੈ, ਉਹਨੂੰ ਉਹ ਵਿਸ਼ਵਾਸ 'ਚ ਲੈਣਗੇ ਤੇ ਉਹ ਇਹ ਮਸਲੇ ਦਾ ਹੱਲ ਕਰਨਗੇ। ਸੋ ਇਹਨਾਂ ਸਾਰੇ ਪਰਿਵਾਰਾਂ ਦਾ ਇਹ ਵੀ ਕਹਿਣਾ ਵੀ ਜੇ ਜੇ ਇਹ ਮਸਲਾ ਨਾ ਹੱਲ ਹੋਇਆ ਤਾਂ ਓਨਾ ਚਿਰ ਅਸੀਂ ਇਹ ਸੜਕ ਨਹੀਂ ਬਣਨ ਦੇਣੀ। ਤੋਂ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਇਸ ਜਿਹੜੇ ਹੈਗੇ ਮੁਹੱਲੇ ਦੇ ਸਾਰੇ ਵਾਸੀਆਂ ਨੂੰ ਅ, ਇਨਸਾਫ ਦਿਓ ਤੇ ਜਿਹੜੀ ਅ, ਜਿਹੜੀ ਸਮੱਸਿਆ ਹੈ ਸੜਕ ਦੀ, ਇਧਰਲੀ ਸਾਈਡ ਨੂੰ ਵੀ ਜਿਹੜੀ ਨੀਵੀਂ ਹੈ, ਜਿਹੜੇ ਪਰਿਵਾਰ ਕਹਿ ਰਹੇ ਕਿ ਇਧਰਲੀ ਸਾਈਡ ਨੂੰ ਸੜਕ ਨੀਵੀਂ ਹੈ, ਇਧਰਲੀ ਸਾਈਡ ਵੀ ਉਹ ਧਿਆਨ ਦੇਣ ਤੇ ਜਿੱਥੇ ਪਰਿਵਾਰਾਂ ਦਾ ਦੋਸ਼ ਹੈ ਕਿ ਇਹ ਜ਼ਿਆਦਾ ਅ, ਪੱਥਰ ਪਾਇਆ ਹੈ, ਸੋ ਉਸ ਗੱਲ ਵੱਲ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ।